ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਦਿਨ ਸ਼ੁੱਕਰਵਾਰ ਅੰਮ੍ਰਿਤ ਵੇਲੇ, ਯਾਨੀ ਕਿ 4, 4:30 ਦੇ ਕਰੀਬ ਇੱਕ ਬਹੁਤ ਸਾਰਾ ਧਮਾਕਾ ਹੁੰਦਾ ਹੈ। ਬੱਦਲ ਲਿਸ਼ਕਦਾ ਹੈ, ਕਣੀਆਂ ਆਉਂਦੀਆਂ ਨੇ। ਉਸ ਧਮਾਕੇ ਦਾ ਬਾਅਦ ਚ ਪਤਾ ਲੱਗਦਾ ਹੈ ਕਿ ਸਾਡੇ ਨਗਰ ਰੱਖੂ ਮਸਤੇਕੇ ਦੇ ਸਾਬਕਾ ਸਰਪੰਚ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਤਰਲੋਕ ਸਿੰਘ ਹੋਣਾਂ ਦੀ ਢਾਣੀ ਤੇ ਅਸਮਾਨੀ ਬਿਜਲੀ ਜਿਹੜੀ ਹੈ ਉਹ ਪਈ ਹੈ। ਇਸ ਅਸਮਾਨੀ ਬਿਜਲੀ ਨੇ ਜਿੱਥੇ ਚਲੋ ਗੁਰੂ ਸਾਹਿਬ ਦੀ ਕਿਰਪਾ ਰਹੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਉੱਥੇ ਮਾਲੀ ਨੁਕਸਾਨ ਬਹੁਤ ਕੀਤਾ। ਇਹਨਾਂ ਦੇ ਘਰ ਦੇ ਬਹੁਤ ਸਾਰੇ ਜੰਤਰ ਸੜ ਗਏ ਆ, ਪੱਖੇ, ਫਰਿੱਜਾਂ, ਇਨਵੇਟਰ, ਇਹ ਬਿਜਲੀ ਦਾ ਜਿਹੜਾ ਸਾਰਾ ਲੱਗਾ ਹੋਇਆ ਸਿਸਟਮ ਸੀ, ਉਹ ਉਹਨੇ ਸਾੜਤਾ ਹੈ। ਔਰ ਐਡਾ ਧਮਾਕਾ ਜ਼ੋਰਦਾਰ ਹੋਇਆ ਕਿ ਜਿਹੜੇ ਆਂਢ ਗੁਆਂਢ ਵਾਲੇ ਘਰ ਨੇ, ਲਾਗੇ ਵਾਲੀਆਂ ਜਿਹੜੀਆਂ ਢਾਣੀਆਂ ਨੇ, ਉਹਨਾਂ ਘਰਾਂ ਦੇ ਵਿੱਚ ਜਿਹੜੇ ਥੱਲੇ ਲੱਗੇ ਹੋਏ ਫਰਸ਼ ਨੇ, ਉਹ ਪੱਟੇ ਗਏ ਨੇ। ਉਹ ਵੀ ਤੁਹਾਨੂੰ ਚੱਲ ਕੇ ਵਿਖਾਉਣੇ ਆ। ਬਾਹਰ ਲੱਗੇ ਜਿਹੜੇ ਟਰਾਂਸਫਾਰਮਰ ਨੇ 24 ਘੰਟੇ ਦੇ, ਉਹ ਵੀ ਸਾੜ ਦਿੱਤੇ ਗਏ ਤੇ ਉਹਦਾ ਅੰਦਰ ਬੂਟਾ ਜਿਹੜਾ ਸਾਰਾ ਬਾਹਰ ਕੱਢ ਲਿਆ ਗਿਆ। ਸੋ ਆਓ ਤੁਹਾਨੂੰ ਥੋੜਾ ਜਿਹਾ ਵਿਖਾਉਣੇ ਆ ਕਿ ਕਿਵੇਂ ਕਿਵੇਂ ਇਸ ਬਿਜਲੀ ਨੇ ਕਿੱਥੇ ਕਿੱਥੇ ਕੀ ਕੀ ਕੀਤਾ। ਆਹ ਪੱਖਾ ਸਾੜ ਦਿੱਤਾ ਗਿਆ। ਇਹ ਅੰਦਰ ਲੱਗੇ ਪੱਖੇ ਆ, ਇਹ ਵੀ ਸਾਰੇ ਸਾੜ ਦਿੱਤੇ ਗਏ, ਕਿਉਂਕਿ ਇਨਵੇਟਰ ਵੀ ਸਾੜ ਦਿੱਤਾ ਗਿਆ ਤਾਂ ਕੋਈ ਲਾਈਟ ਹੈ ਨਹੀਂ, ਹੁਣ ਚਾਨਣ ਨਹੀਂ ਕਰੇਗਾ। ਉਹ ਸਾਹਮਣੇ ਇਨਵੇਟਰ ਪਿਆ ਹੈ ਜੀ, ਇਹ ਵੀ ਸਾੜ ਦਿੱਤਾ ਗਿਆ ਹੈ। ਬਸ ਕੁਦਰਤ ਦੀ ਇੰਨੀ ਕਿਰਪਾ ਰਹੀ ਹੈ ਕਿ ਕੋਈ ਜਿਹੜਾ ਜਾਨੀ ਨੁਕਸਾਨ ਹੈ ਉਹ ਨਹੀਂ ਹੋਇਆ। ਬਾਕੀ ਜਿਹੜਾ ਅੰਦਰੂਨੀ ਤੌਰ ਤੇ ਨੁਕਸਾਨ ਹੈ, ਪਰਿਵਾਰ ਇੱਥੇ ਜਿਹੜਾ ਘਰ ਦੇ ਵਿੱਚ ਬਿਜਲੀ ਦਾ, ਇਲੈਕਟ੍ਰੀਸ਼ਨ ਦਾ, ਉਹ ਬਹੁਤ ਜ਼ਿਆਦਾ ਹੋਇਆ ਤੇ ਬਾਹਰ ਵਾਲੇ ਟਰਾਂਸਫਾਰਮ ਵੀ ਸੜੇ ਆ। ਤੇ ਸਾਹਮਣੇ ਢਾਣੀਆਂ ਵਾਲੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ ਕਿ ਉੱਥੇ ਉਹਨਾਂ ਦੇ ਫਰਸ਼ ਨੂੰ ਪੱਟ ਕੇ ਰੱਖਤਾ ਹੈ ਇਹਨੇ। ਤਾਂ ਸਾਡੇ ਨਾਲ ਮੌਜੂਦ ਨੇ ਸਾਡੇ ਪੰਚਾਇਤ ਮੈਂਬਰ ਸਰਦਾਰ ਬਾਜ ਸਿੰਘ ਜੀ। ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜਿਹੜਾ ਇਹ ਹੋਇਆ?
ਇਹ 5, 5:30 ਦਾ ਟਾਈਮ ਹੈ ਜੀ।
ਸਵੇਰੇ ਸਵੇਰੇ?
ਹਾਂਜੀ।
ਤੇ ਮਤਲਬ ਕੀ ਲੱਗਾ ਕਿ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਵੀ ਇੱਕਦਮ ਜਿਹੜਾ?
ਮੈਂ ਨਾ ਤਾਂ ਕੋਠੇ ਚੜ੍ਹਿਆ ਬਈ ਖਲੋਤਾ, ਤੇ ਐਂ ਲੱਗਦਾ ਵੀ ਕੜਕੜ ਕੜ ਵੱਜੀ ਰਾਂ। ਮੁੜ ਕੇ ਪਤਾ ਨੀ ਲੱਗਾ ਵੀ ਫਰਾਹ ਹੀ ਹੋਏ, ਉਦੋਂ ਪਤਾ ਲੱਗਾ ਜਦੋਂ ਸਾਰਾ ਕੁਝ ਸੜ ਗਿਆ।
ਅੱਛਾ।
ਮੰਨ ਲਓ ਅੱਗ ਨਿਕਲੀ ਇੱਥੋਂ ਤੇ ਮੁੜ ਕੇ ਪੱਖੇ ਫਿਰ ਐਂ, ਮੈਂ ਹਨੇਰ ਕੋਪੀ ਸਭ ਹੋ ਗਿਆ।
ਅੱਛਾ, ਇੱਕਦਮ ਹੀ?
ਹਾਂ।
ਵੈਸੇ ਸਾਰੇ ਜੀ ਇੱਥੇ ਤੁਰੇ ਫਿਰਦੇ ਸੀ ਵਿਹੜੇ 'ਚ? ਜੀਆਂ ਦਾ ਨੁਕਸਾਨ ਅੰਦਰ ਸੀ ਜੀ ਸਾਰੇ।
ਜੀ ਤਾਂ ਸਾਰੇ ਅੰਦਰ ਸੀ, ਜੀ ਅੰਦਰ, 5 ਦਾ ਟਾਈਮ, 5:30 ਦਾ ਟਾਈਮ ਸੀ।
Okay, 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 okay.
ਤੇ ਸਾਰੇ ਮਤਲਬ ਚਾਵਾਂ ਹੱਥ 'ਚ ਫੜੀਆਂ, ਉਹ ਡਿੱਗ ਪਈਆਂ ਜੇ ਮਤਲਬ ਬੜੇ ਵੱਜ ਗਏ ਜ਼ੋਰ ਨਾਲ।
ਅੱਛਾ, ਚਾਹ ਵੀ ਜਿਹੜੀ ਡੁੱਲ ਗਈ ਸਾਰੇ ਦੇ ਹੱਥੋਂ ਦੀ।
ਮਤਲਬ ਜੇ ਕਹਿ ਲਿਆ ਜਾਵੇ ਪਿਆਰੇ ਦੋਸਤੋ ਕਿ ਕੁਦਰਤ ਨੇ ਹੱਥ ਦੇ ਕੇ ਰੱਖਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਸ ਤਰੀਕੇ ਦੇ ਨਾਲ ਅਸਮਾਨੀ ਬਿਜਲੀ ਨੇ ਹਮਲਾ ਕੀਤਾ ਜਾਂ ਅਸਮਾਨੀ ਬਿਜਲੀ ਡਿੱਗੀ ਹੈ, ਜਿਵੇਂ ਦੱਸ ਰਹੇ ਆ ਸਰਦਾਰ ਬਾਜ ਹੋਣੀ, ਉਸ ਤਰੀਕੇ ਦੇ ਨਾਲ ਇਹ ਬੜਾ ਇੱਕ ਵੱਡਾ ਭਿਅੰਕਰ ਹਾਦਸਾ ਸੀ। ਚਲੋ ਵਾਹਿਗੁਰੂ ਦਾ ਸ਼ੁਕਰ ਹੈ ਇਹ ਚੀਜ਼ਾਂ ਦਾ ਫਿਰ ਵੀ।
ਟਰਾਂਸਫਾਰਮਰ ਮਤਲਬ ਰਾੜ ਕੱਢਤਾ ਵਿੱਚੋਂ, ਰਾੜ ਬਾਹਰ ਕੱਢਤੇ, ਬਾਹਰ ਰਾੜ ਜੋ ਤਾਂ ਇਹ ਹਾਂ ਜੋ ਉਤਲਾ ਜਿਹੜਾ ਉਤਲਾ ਸੁੱਚ ਲੱਗਾ ਉਹਦੀ ਪਰ ਤੋੜਤਾ।
ਅੱਛਾ, ਇੰਨੇ ਟਰਾਂਸਫਾਰਮਰ ਦੇ ਰਾੜ ਕੱਢ ਕੇ ਰੱਖਦੇ, ਉਹ ਵੀ ਪਾੜਤਾ, ਐਂਗਲ ਵੀ ਪਾੜਤੇ ਸਾਰੇ।
ਹਾਂ, ਅੰਦਰ ਪੜਦਾ।
ਵਾਹ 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 ਵਾਹ, ਮਤਲਬ ਇੰਨਾ ਜ਼ਬਰਦਸਤ ਧਮਾਕਾ ਸੀ। ਤੇ ਇਹ ਫਿਰ ਆਂਢ ਗੁਆਂਢ ਕਿਹਦਾ ਕਿਹਦਾ ਹੋਰ ਨੁਕਸਾਨ ਹੋਇਆ?
ਇਹ ਸਾਰੇ ਇਹਨਾਂ ਦੇ ਵੀ ਮਤਲਬ ਪੱਖੇ ਸੜ ਗਏ ਗੁਆਂਢੀ ਆਪਣੇ ਗੁਆਂਢ ਦੇ। ਉਧਰੋਂ ਪਰਲੇ ਜੋਗਿੰਦਰ ਸਿੰਘ, ਉਹਦਾ ਵੀ ਉਤਲੋਂ ਟਾਇਲ ਪੜਤੀ, ਧਰਤੀ ਹੁਣ ਟਾਇਲ ਪੜਤੀ।
ਹਾਂ ਹਾਂ, ਤਾਂ ਧਰਤੀ ਤੋਂ।
ਮਤਲਬ
ਮਤਲਬ ਮਿੱਤਰੋ ਇੱਕ ਘਰ ਨਹੀਂ, ਇਹ ਤੁਸੀਂ ਇੱਕ ਚੀਜ਼ ਵੇਖਣ ਵਾਲੀ ਹੈ, ਇੱਕ ਕਿੱਲੇ ਦੀ ਵਿੱਥ ਵਿੱਥ ਤੇ ਢਾਣੀਆਂ ਨੇ, ਤਿੰਨਾਂ ਢਾਣੀਆਂ ਤੇ ਅਸਰ ਹੋਇਆ ਹੈ।
ਸਰਦੂਲ ਸਿੰਘ ਦਾ ਉਹਨਾਂ ਵੀ ਇਨਵੇਟਰ ਸਾੜਤਾ।
ਚੌਥੀ ਢਾਣੀ ਸਰਦੂਲ ਸਿੰਘ ਦੀ ਹੈ, ਉਹ ਕਿੱਲਾ ਡੇਢ ਕਿੱਲਾ ਦੂਰ ਹੈ। ਮਤਲਬ ਇਹ ਚਾਰੇ ਢਾਣੀਆਂ ਇੱਕ ਕਿੱਲਾ ਡੇਢ ਕਿੱਲਾ ਇੱਕ ਦੂਜੇ ਤੋਂ ਦੂਰ ਦੂਰੀ ਤੇ, ਮਤਲਬ ਚਾਰਾਂ ਕਿੱਲਿਆਂ ਦੀ ਵਿੱਥ ਤੇ ਸਮਝ ਲਓ ਤੁਸੀਂ, ਤੇ ਚਾਰਾਂ ਕਿੱਲਿਆਂ 'ਚ ਅਸਰ ਕੀਤਾ ਹੈ। ਇਹ ਵੀ ਪਹਿਲੀ ਵਾਰ ਗੱਲ ਹੋਵੇਗੀ ਇਸ ਤਰ੍ਹਾਂ ਦੀ ਕੋਈ। ਬਿਜਲੀਆਂ ਡਿੱਗਦੀਆਂ ਵੇਖੀਆਂ, ਇੱਕ ਘਰ ਤੇ ਡਿੱਗੀ ਉਸ ਘਰ ਦਾ ਨੁਕਸਾਨ ਹੁੰਦਾ ਆਪਾਂ ਵੇਖਿਆ, ਇੱਕ ਜਗ੍ਹਾ ਦਾ ਨੁਕਸਾਨ ਹੁੰਦਾ ਵੇਖਿਆ, ਪਰ ਚਾਰ ਜਗ੍ਹਾ ਤੇ ਇੱਕੇ ਦਮ ਨੁਕਸਾਨ ਹੋਣਾ ਇਹ ਪਹਿਲੀ ਵਾਰ ਵੇਖਿਆ। ਆ ਨਾਲ ਦੱਸਣ ਦਾ ਇਹ ਬਾਦਸ਼ਾਹ ਹੁਣੀ ਕਿੱਲਾ ਇੱਕ ਵਿੱਥ ਤੇ ਢਾਣੀ ਹੈ ਚੌਧਰੀ ਫਕੀਰ ਦੀ, ਉਹਨਾਂ ਦਾ ਨੁਕਸਾਨ ਹੋਇਆ। ਉਦੋਂ ਕਿੱਲਾ ਇੱਕ ਅੱਗੇ ਡੇਢ ਕਿੱਲਾ ਇੱਕ ਢਾਣੀ ਜਰਨੈਲ ਸਿੰਘ ਹੋਣਾ ਦੀ, ਉਹਨਾਂ ਦਾ ਨੁਕਸਾਨ ਹੋਇਆ। ਫਿਰ ਕਿੱਲਾ ਡੇਢ ਕਿੱਲਾ ਇੱਕ ਪਾਸੇ ਢਾਣੀ ਹੈ ਸਰਦੂਲ ਸਿੰਘ ਹੋਣਾ ਦੀ, ਉਹਨਾਂ ਦਾ ਵੀ ਨੁਕਸਾਨ ਹੋਇਆ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਵੀ ਇੱਕ ਕੁਦਰਤ ਦੀ ਵੇਖੋ ਤੁਸੀਂ ਕਿੱਡੀ ਵੱਡੀ ਗੱਲ ਹੈ ਕਿ ਪਹਿਲੀ ਵਾਰ ਸੁਣ ਰਹੇ ਹਾਂ ਕਿ ਬਿਜਲੀ ਇੱਕ ਵਾਰ ਪਈ ਹੈ ਤੇ ਚਾਰਾਂ ਢਾਣੀਆਂ ਦਾ ਚੌਂ ਕਿੱਲਿਆਂ ਤੇ ਨੁਕਸਾਨ ਹੋਇਆ। ਸੋ ਇਹ ਜਿਵੇਂ ਕਹਿ ਦਿੰਦੇ ਆਪਾਂ ਵੀ ਕੋਈ ਕੁਦਰਤ ਦੀ ਕਰੋਪੀ ਗਿਣ ਲਓ, ਜਾਂ ਕਿਤੇ ਇਹਨੂੰ ਇਹ ਵੀ ਗੱਲ ਇਤਫਾਕ ਨਾਲ ਜੋੜਿਆ ਜਾਵੇ ਵੀ ਜਿਵੇਂ ਸਾਰੇ ਸਾਰੇ ਪਰਿਵਾਰ ਆਪਦੇ ਅੰਦਰਾਂ 'ਚ ਬੈਠੇ ਸੀ, ਪਰਿਵਾਰਾਂ ਦਾ ਬਚਾਅ ਹੋ ਗਿਆ, ਇਹ ਕੁਦਰਤੀ ਮਿਹਰਬਾਨੀ ਵੀ ਸਮਝ ਲੈਂਦੇ ਆਪਾਂ ਉਸ ਗੱਲ ਦੇ ਵਿੱਚ, ਕਿਉਂ ਕੁਦਰਤ ਦੇ ਰੰਗਾਂ ਨੂੰ ਕੋਈ ਟਾਲ ਨਹੀਂ ਸਕਿਆ। ਇਹਦੇ ਤੇ ਅੱਗੇ ਹੁਣ ਕੋਈ ਆਪਾਂ ਇਹੋ ਜਿਹਾ ਕੋਈ ਛਤਰੀ ਵੀ ਨਹੀਂ ਤਾਣ ਸਕਦੇ ਵੀ ਇਹ ਨਾ ਪਵੇ। ਸੋ ਪਰਮੇਸ਼ਰ ਰੱਖ ਗਿਆ।
ਇਹਦਾ ਬਾਪੂ ਸਾਰੀ ਮੱਲ ਰੱਖ ਗਿਆ ਆਪਾਂ ਨੂੰ ਸਾਰਾ।
ਬਿਲਕੁਲ ਬੜਾ ਚੰਗਾ ਇਸ ਗੱਲ ਦਾ ਹੋਇਆ ਕਿ ਜਿਹੜੇ ਪਰਿਵਾਰ ਵੀ ਕਹਿੰਦੇ ਆ ਕਿ ਸਾਨੂੰ ਮਹਾਰਾਜ ਦੇ ਘਰ ਅਸੀਂ ਸਾਰੀ ਸੇਵਾ ਨਿਭਾਉਣੇ ਆ, ਤੇ ਮਹਾਰਾਜ ਸਾਡੇ ਸਾਰੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਬਖਸ਼ ਗਿਆ। ਧੰਨਵਾਦ।